ਕਿਉਂਕਿ ਅਸੀਂ ਐਜ਼ਿਊਮ ਕਰਦੇ ਹਾਂ ਕਿ ਤੁਹਾਡੀ ਦੁਕਾਨ ਅਜਿਹੇ ਏਰੀਏ ਦੇ ਵਿੱਚ ਹੈ ਜਿੱਥੇ ਤੁਹਾਨੂੰ 4 ਤੋਂ 5 ਪਿੰਡ ਲੱਗਦੇ ਨੇ। ਇਸ ਦੇ ਨਾਲ ਨਾਲ ਇਹਨਾਂ ਪਿੰਡਾਂ ਦੇ ਵਿੱਚ 10 ਤੋਂ 12,000 ਘਰ ਹੋਣਗੇ ਹੀ। ਜ਼ਿਆਦਾ ਨਹੀਂ, ਜੇਕਰ ਡੇਲੀ 500 ਲੋਕਾਂ ਦੇ ਪਾਰਸਲ ਵੀ ਤੁਸੀਂ ਰਿਸੀਵ ਕਰ ਰਹੇ ਹੋ ਤਾਂ ਦਿਨ ਦਾ 10,000 ਰੁਪਈਆ ਦਾ ਤੁਸੀਂ ਸਿਰਫ ਪਾਰਸਲ ਰੱਖਣ ਦਾ ਹੀ ਕਮਾ ਲੈਣਾ। ਅਤੇ ਸੈਕਿੰਡ ਆਪਸ਼ਨ ਨਾਲ ਜੇਕਰ ਤੁਸੀਂ ਅੱਧੇ ਲੋਕਾਂ ਦੇ ਘਰ ਪਾਰਸਲ ਛੱਡਣ ਜਾਂਦੇ ਹੋ ਤਾਂ ਅਤੇ ਜ਼ਿਆਦਾ ਨੇੜੇ ਦੀ ਜਗ੍ਹਾ ਤੇ 10 ਰੁਪਏ ਐਕਸਟਰਾ ਲੈਂਦੇ ਹੋ ਤਾਂ ਤੁਸੀਂ ਦਿਨ ਵਿੱਚ 2500 ਰੁਪਏ ਐਕਸਟਰਾ ਕਮਾ ਸਕਦੇ ਹੋ। 5000 ਤੁਸੀਂ ਦੁਕਾਨ ਦਾ ਕਿਰਾਇਆ ਵੀ ਦੇ ਦਿੱਤਾ ਤਾਂ ਤਾਂ ਵੀ ਤੁਸੀਂ ਮਹੀਨੇ ਦਾ 2 ਲੱਖ ਰੁਪਈਆ ਆਪਣੀ ਜੇਬ ਵਿੱਚ ਪਾ ਸਕਦੇ ਹੋ। 2 ਲੱਖ ਮੈਂ ਬਹੁਤ ਘੱਟ ਦੱਸਿਆ ਕਿਉਂਕਿ ਕਈ ਵਾਰ ਪਾਰਸਲ ਘੱਟ ਵੱਧ ਜਾਂਦੇ ਨੇ, ਨਹੀਂ ਤਾਂ 3 ਲੱਖ ਰੁਪਈਆ ਤਾਂ ਮਿਨੀਮਮ ਬਣਦਾ ਹੀ ਹੈ। ਇਹ ਸਿਰਫ ਪਾਰਸਲ ਰੱਖਣ ਦੇ 20 ਰੁਪਈਆਂ ਦਾ ਹੀ ਹਿਸਾਬ ਹੈ। ਪਾਰਸਲ ਪਹੁੰਚਾਉਣ ਦੇ ਐਕਸਟਰਾ 10-20 ਰੁਪਏ ਤਾਂ ਇਸ ਵਿੱਚ ਐਡ ਨਹੀਂ ਕੀਤੇ। ਦੋਸਤੋ, ਜਿੱਦਾਂ ਹੀ ਤੁਸੀਂ ਇਹ ਕੰਮ ਨੂੰ ਸ਼ੁਰੂ ਕਰ ਲਵੋਗੇ ਤਾਂ ਤੁਹਾਨੂੰ ਲੋਕ ਖੁਦ ਆਈਡੀਆ ਦੇਣਗੇ ਕਿ ਸਾਡਾ ਇਹ ਵੀ ਕੰਮ ਤੂੰ ਕਰਦੇ, ਸਾਡਾ ਇਹ ਵੀ ਕੰਮ ਤੂੰ ਕਰਦੇ, ਤਾਂ ਕਿ ਉਹਨਾਂ ਦੀ ਜੋ ਲਾਈਫ ਹੈ ਸੌਖੀ ਹੋ ਜਾਵੇ। ਔਰ ਇਸ ਦੇ ਨਾਲ ਨਾਲ ਤੁਸੀਂ ਹਰ ਸਰਵਿਸ ਦੇ ਪੈਸੇ ਲਓਗੇ, ਤੁਹਾਡੇ ਪੈਸੇ ਬਣਨਗੇ, ਪਰ ਲੋਕਾਂ ਦਾ ਟਾਈਮ ਸੇਵ ਹੋਏਗਾ, ਜਿਸ ਦੇ ਨਾਲ ਉਹ ਆਪਣੀ ਜੌਬ ਦੇ ਉੱਪਰ, ਆਪਣੇ ਕੰਮ ਦੇ ਉੱਪਰ ਬਿਨਾਂ ਕਿਸੇ ਪਰੇਸ਼ਾਨੀ ਤੋਂ ਜਾ ਪਾਉਣਗੇ।